ਕਰਨੀ ਸ਼ਹੀਦਾਂ ਦੀ ਮਹਾਨ ਹੁੰਦੀ ਏ,
ਜਿਨ੍ਹਾਂ ਵਾਰੀ ਕੌਮ ਦੇ ਲਈ ਜਾਨ ਹੁੰਦੀ ਏ।
ਕਰਨੀ ਸ਼ਹੀਦਾਂ ਦੀ ਮਹਾਨ ਹੁੰਦੀ ਏ,
ਜਿਨ੍ਹਾਂ ਵਾਰੀ ਕੌਮ ਦੇ ਲਈ ਜਾਨ ਹੁੰਦੀ ਏ।
ਸੀਸ ਹੈ ਸ਼ਹੀਦਾਂ ਨੂੰ ਝੁਕਾਉਂਦਾ ਖਾਲਸਾ।
ਹੋਏ ਜੋ ਸ਼ਹੀਦ ਕੌਮ ਦੀ ਆਜ਼ਾਦੀ ਲਈ, ਤਾਂ ਹੀ ਯਾਦ ਉਹਨਾਂ ਦੀ ਮਨਾਉਂਦਾ ਖਾਲਸਾ। ਹੋਏ ਜੋ ਸ਼ਹੀਦ ਕੌਮ ਦੀ ਆਜ਼ਾਦੀ ਲਈ, ਤਾਂ ਹੀ ਯਾਦ ਉਹਨਾਂ ਦੀ ਮਨਾਉਂਦਾ ਖਾਲਸਾ।
ਬੰਦ ਬੰਦ ਆਪਣੇ ਕਟਾਏ ਕਈਆਂ ਨੇ,
ਸਿਰਾਂ ਤੋਂ ਵੀ ਖੋਪਰ ਲਹਾਏ ਕਈਆਂ ਨੇ।
ਹੋ ਬੰਦ ਬੰਦ ਆਪਣੇ ਕਟਾਏ ਕਈਆਂ ਨੇ,
ਸਿਰਾਂ ਤੋਂ ਵੀ ਖੋਪਰ ਲਹਾਏ ਕਈਆਂ ਨੇ।
ਜਿਸਮਾਂ ਤੇ ਭਾਵੇਂ ਹੈ ਤਸੀਹੇ ਚੱਲਦਾ, ਜਿਸਮਾਂ ਤੇ ਭਾਵੇਂ ਹੈ ਤਸੀਹੇ ਚੱਲਦਾ, ਜ਼ਾਲਮਾਂ ਨੂੰ ਜੁੱਤੀ ਅੱਗੇ ਲਾਉਂਦਾ ਖਾਲਸਾ।
ਹੋਏ ਜੋ ਸ਼ਹੀਦ ਕੌਮ ਦੀ ਆਜ਼ਾਦੀ ਲਈ, ਤਾਂ ਹੀ ਯਾਦ ਉਹਨਾਂ ਦੀ ਮਨਾਉਂਦਾ ਖਾਲਸਾ। ਹੋਏ ਜੋ ਸ਼ਹੀਦ ਕੌਮ ਦੀ ਆਜ਼ਾਦੀ ਲਈ, ਤਾਂ ਹੀ ਯਾਦ ਉਹਨਾਂ ਦੀ ਮਨਾਉਂਦਾ ਖਾਲਸਾ।
ਹੋ ਬਹੁਤ ਨੇ ਸ਼ਹੀਦ ਵਰਤਮਾਨ ਲਹਿਰ ਦੇ,
ਹੋਏ ਜੋ ਸ਼ਿਕਾਰ ਸਰਕਾਰੀ ਕਹਿਰ ਦੇ।
ਬਹੁਤ ਨੇ ਸ਼ਹੀਦ ਵਰਤਮਾਨ ਲਹਿਰ ਦੇ,
ਹੋਏ ਜੋ ਸ਼ਿਕਾਰ ਸਰਕਾਰੀ ਕਹਿਰ ਦੇ।
ਬਿਰਥੀ ਨਹੀਂ ਜਾਂਦੀ ਘਾਲਣਾ ਸ਼ਹੀਦਾਂ ਦੀ। ਬਿਰਥੀ ਨਹੀਂ ਜਾਂਦੀ ਘਾਲਣਾ ਸ਼ਹੀਦਾਂ ਦੀ, ਖੂਨ ਡੋਲ੍ਹ ਅਣਖ ਜਗਾਉਂਦਾ ਖਾਲਸਾ।
ਹੋਏ ਜੋ ਸ਼ਹੀਦ ਕੌਮ ਦੀ ਆਜ਼ਾਦੀ ਲਈ, ਤਾਂ ਹੀ ਯਾਦ ਉਹਨਾਂ ਦੀ ਮਨਾਉਂਦਾ ਖਾਲਸਾ। ਹੋਏ ਜੋ ਸ਼ਹੀਦ ਕੌਮ ਦੀ ਆਜ਼ਾਦੀ ਲਈ, ਤਾਂ ਹੀ ਯਾਦ ਉਹਨਾਂ ਦੀ ਮਨਾਉਂਦਾ ਖਾਲਸਾ।
ਹੁੰਦੇ ਨੇ ਸ਼ਹੀਦ ਜਿੰਦ ਜਾਨ ਕੌਮ ਦੀ,
ਚੰਦ ਨੇ ਵਧਾ ਕੇ ਆਨ ਸ਼ਾਨ ਕੌਮ ਦੀ।
ਹੁੰਦੇ ਨੇ ਸ਼ਹੀਦ ਜਿੰਦ ਜਾਨ ਕੌਮ ਦੀ,
ਚੰਦ ਨੇ ਵਧਾ ਕੇ ਆਨ ਸ਼ਾਨ ਕੌਮ ਦੀ।
ਇਹ ਖੂਨ ਪਾ ਕੇ ਸਿੱਖੀ ਫੁੱਲਵਾੜੀ ਸਿੰਜ ਗਏ। ਖੂਨ ਪਾ ਕੇ ਸਿੱਖੀ ਫੁੱਲਵਾੜੀ ਸਿੰਜ ਗਏ, ਤਾਂ ਹੀ ਹੈ ਭਮੱਦੀ ਵਾਰਾਂ ਗਾਉਂਦਾ ਖਾਲਸਾ।
ਹੋਏ ਜੋ ਸ਼ਹੀਦ ਕੌਮ ਦੀ ਆਜ਼ਾਦੀ ਲਈ, ਤਾਂ ਹੀ ਯਾਦ ਉਹਨਾਂ ਦੀ ਮਨਾਉਂਦਾ ਖਾਲਸਾ। ਹੋਏ ਜੋ ਸ਼ਹੀਦ ਕੌਮ ਦੀ ਆਜ਼ਾਦੀ ਲਈ, ਤਾਂ ਹੀ ਯਾਦ ਉਹਨਾਂ ਦੀ ਮਨਾਉਂਦਾ ਖਾਲਸਾ। ਹੋਏ ਜੋ ਸ਼ਹੀਦ ਕੌਮ ਦੀ ਆਜ਼ਾਦੀ ਲਈ, ਤਾਂ ਹੀ ਯਾਦ ਉਹਨਾਂ ਦੀ ਮਨਾਉਂਦਾ ਖਾਲਸਾ।
ਕੌਮ ਦੇ ਮਹਾਨ ਸ਼ਹੀਦਾਂ ਦੀ ਯਾਦ ਵਿੱਚ ਹੋ ਰਹੇ ਇਸ ਗੁਰਮਤਿ ਸਮਾਗਮ ਵਿੱਚ ਦਮਦਮੀ ਟਕਸਾਲ ਦੇ ਇਸ ਹੈੱਡਕੁਆਟਰ ਵਿੱਚ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਚਰਨਾਂ ਵਿੱਚ ਜੁੜ ਬੈਠੇ ਗੁਰੂ ਸਰੂਪ ਗੁਰੂ ਖਾਲਸਾ ਜੀ ਸਮਾਂ ਮਿਲਿਆ। ਕੌਮ ਦੇ ਮਹਾਨ ਸ਼ਹੀਦਾਂ ਦੇ ਮਹਾਨ ਕਰਨੀ ਨਾਮੇ ਨੂੰ ਪ੍ਰਣਾਮ ਕਰਦੇ ਹਾਂ। ਚੰਦ ਮਿੰਟ ਆਪ ਜੀ ਦੇ ਸਨਮੁਖ ਖਲੋ ਕੇ ਸਿੱਖ ਇਤਿਹਾਸ ਦਾ ਉਹ ਸ਼ਹਾਦਤ ਦਾ ਪੰਨਾ ਆਪ ਜੀ ਨਾਲ ਸਾਂਝਾ ਕਰਾਂ, ਜਿਹੜੀ ਸ਼ਹਾਦਤ ਦਾ ਇਤਿਹਾਸ ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ ਤੋਂ ਆਰੰਭ ਹੋ ਕੇ ਵਰਤਮਾਨ ਸਮੇਂ ਦੀ ਗੱਲ ਪੰਥ ਦੀ ਮਾਇਆ ਨਾਜ ਹਸਤੀ ਮਹਾਨ ਸ਼ਖਸੀਅਤ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ, ਜਨਰਲ ਸੁਬੇਗ ਸਿੰਘ, ਭਾਈ ਸਾਹਿਬ ਭਾਈ ਅਮਰੀਕ ਸਿੰਘ ਤੱਕ ਪਹੁੰਚਦੇ। ਇਸ ਤੋਂ ਪਹਿਲਾਂ ਕਿ ਮੈਂ ਆਪ ਸੰਤਾਂ ਦਾ ਧਿਆਨ ਸ਼ਹੀਦਾਂ ਦੇ ਇਸ ਮਹਾਨ ਇਤਿਹਾਸ ਤੇ ਕੇਂਦਰਿਤ ਕਰਾਂ, ਆਓ ਸਭ ਤੋਂ ਪਹਿਲਾਂ ਮਨਾਂ ਨੂੰ ਇਕਾਗਰ ਕਰਨ ਲਈ ਦੋ ਵਾਰੀ ਵਾਹਿਗੁਰੂ ਸ਼ਬਦ ਕਹਿ ਕੇ ਆਪਣੀ ਹਾਜ਼ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਚਰਨਾਂ ਵਿੱਚ ਲਵਾਈਏ, ਕਿਉਂਕਿ ਧਰਮ ਦੀ ਦੁਨੀਆ ਹੈ ਤੇ ਧਰਮ ਦੇ ਸ਼ਹੀਦਾਂ ਨੂੰ ਯਾਦ ਕਰ ਰਹੇ ਹਾਂ। ਧਰਮ ਦੀ ਦੁਨੀਆ ਵਿੱਚ ਮਨ ਦੀ ਇਕਾਗਰਤਾ ਦੀ ਇੱਕੋ ਹੀ ਵਿਧੀ ਹੈ, ਜਦੋਂ ਕੋਈ ਮਨੁੱਖ ਆਪਣੀ ਜ਼ਬਾਨ ਵਿੱਚੋਂ ਵਾਹਿਗੁਰੂ ਸ਼ਬਦ ਕਹਿੰਦਾ ਹੈ, ਉਹਦਾ ਮਨ ਇਕਾਗਰ ਹੋ ਕੇ ਉਹਦੇ ਗੁਰੂ ਨਾਲ ਜੁੜ ਜਾਂਦਾ ਹੈ। ਮਨਾਂ ਨੂੰ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਪਾਵਨ ਚਰਨਾਂ ਨਾਲ ਜੋੜਨ ਲਈ ਆਪ ਸਾਰੀ ਸੰਗਤ, ਅਸੀਂ ਅਤੇ ਤੁਸੀਂ ਆਓ ਦੋ ਵਾਰੀ ਵਾਹਿਗੁਰੂ ਸ਼ਬਦ ਕਹਿ ਕੇ ਫਤਿਹ ਦਾ ਸਿਮਰਨ ਕਰੀਏ, ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਥ ਦੀ ਮਾਇਆ ਨਾਜ ਜਥੇਬੰਦੀ ਹੈ ਦਮਦਮੀ ਟਕਸਾਲ। ਜਿੰਨੀ ਕੁ ਮੇਰੀ ਜਾਣਕਾਰੀ ਹੈ, ਗੁਰੂ ਗੋਬਿੰਦ ਸਿੰਘ ਮਹਾਰਾਜ ਤੋਂ ਸੀਨਾ ਬਸੀਨਾ ਦੋ ਜਥੇਬੰਦੀਆਂ ਚੱਲੀਆਂ।
ਉਹਨਾਂ ਵਿੱਚੋਂ ਇੱਕ ਜਥੇਬੰਦੀ ਹੈ ਦਮਦਮੀ ਟਕਸਾਲ। ਤਲਵੰਡੀ ਸਾਬੋ ਦੀ ਧਰਤੀ ਤੋਂ ਇਹ ਟਕਸਾਲ ਆਰੰਭ ਹੋਈ। ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਜਿਨ੍ਹਾਂ ਸਿੱਖਾਂ ਨੂੰ ਗੁਰੂ ਕੇ ਸ਼ਬਦ ਦਾ ਗਿਆਨ ਦਿੱਤਾ, ਉਹਦੇ ਅਰਥ ਸਮਝਾਏ, ਉਹ ਪਰੰਪਰਾ ਨਿਰੰਤਰ ਤੌਰ ਤੇ ਅੱਜ ਤੱਕ ਇਸ ਹੈੱਡਕੁਆਟਰ ਤੇ ਚੱਲਦੀ ਹੈ। ਤੇ ਦੂਜੀ ਸੰਪਰਦਾ ਹੈ ਨਿਹੰਗ ਸਿੰਘ ਸੰਪਰਦਾ। ਮੈਂ ਸੋਚ ਰਿਹਾ ਸੀ ਮੈਂ ਆਪਣੀ ਗੱਲ ਕਿਸ ਥਾਂ ਤੋਂ ਸ਼ੁਰੂ ਕਰਾਂ। ਗੱਲ ਵਰਤਮਾਨ ਸਮੇਂ ਦੇ ਸ਼ਹੀਦਾਂ ਦੀ ਕਰਨੀ ਬਣਦੀ ਹੈ, ਜਿਨ੍ਹਾਂ ਦੀ ਯਾਦ ਵਿੱਚ ਜੁੜ ਬੈਠੇ ਹਾਂ। ਗੱਲ ਉਹਨਾਂ ਦੀ ਯਾਦਗਾਰ ਜਿਹੜੀ ਬਣ ਰਹੀ ਹੈ, ਗੱਲ ਉਹਦੀ ਵੀ ਕਰਨੀ ਬਣਦੀ ਹੈ। ਗੱਲ ਸ਼ਹੀਦ ਪਰਿਵਾਰਾਂ ਦੀ ਵੀ ਕਰਨੀ ਬਣਦੀ ਹੈ। ਗੱਲ ਪੰਥ ਨੂੰ ਜਿਹੜੀਆਂ ਦਰਪੇਸ਼ ਚੁਣੌਤੀਆਂ ਨੇ ਉਹਨਾਂ ਦੀ ਵੀ ਕਰਨੀ ਬਣਦੀ ਹੈ। ਗੱਲ ਸਿੱਖੀ ਉੱਤੇ ਜਿਹੜੇ ਹਮਲੇ ਹੋ ਰਹੇ ਨੇ ਉਹਨਾਂ ਦੀ ਵੀ ਕਰਨੀ ਬਣਦੀ ਹੈ। ਗੱਲ ਸਰਦਾਰ ਬਲਵੰਤ ਸਿੰਘ ਰਾਜੋਆਣਾ ਉਹਦੇ ਕਰਨੀਨਾਮੇ ਦੀ ਵੀ ਕਰਨੀ ਬਣਦੀ ਹੈ। ਤੇ ਪੰਥ ਦੀਆਂ ਮਾਇਆ ਨਾਜ ਹਸਤੀਆਂ, ਵੱਖ-ਵੱਖ ਸੰਪਰਦਾਵਾਂ ਦੇ ਮਹਾਂਪੁਰਖ ਜਿਹੜੇ ਬੈਠੇ ਨੇ, ਜ਼ਿਕਰ ਉਹਨਾਂ ਸੰਪਰਦਾਵਾਂ ਦਾ ਵੀ ਕਰਨਾ ਬਣਦਾ ਹੈ। ਪਰ ਕਿਉਂਕਿ ਦਮਦਮੀ ਟਕਸਾਲ ਦਾ ਹੈੱਡਕੁਆਟਰ ਹੈ, ਜਦੋਂ ਦਮਦਮੀ ਟਕਸਾਲ ਦਾ ਜ਼ਿਕਰ ਚੱਲਦਾ ਹੈ ਤੇ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦਾ ਰੂਪ ਸਾਡੇ ਅੱਖਾਂ ਦੇ ਸਾਹਮਣੇ ਆਪਣੇ ਆਪ ਰੂਪਮਾਨ ਹੋ ਜਾਂਦਾ ਹੈ। ਇਹ ਟਕਸਾਲ ਗੱਲ ਇੱਥੋਂ ਸ਼ੁਰੂ ਕਰਨ ਲੱਗਾ, ਸ਼ਹਾਦਤ ਤੱਕ ਪਹੁੰਚਾਂਗਾ। ਸੱਚਖੰਡ ਦਰਬਾਰ ਸ਼੍ਰੀ ਹਰਿਮੰਦਰ ਸਾਹਿਬ ਤੇ ਜੋ ਹਿੰਦੁਸਤਾਨ ਦੀ ਫੌਜ ਨੇ ਹਮਲਾ ਕੀਤਾ, ਉਹਦਾ ਮੁਕਾਬਲਾ ਜਿਵੇਂ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਨੇ ਕੀਤਾ, ਗੱਲ ਉੱਥੇ ਤੱਕ ਲੈ ਕੇ ਆਵਾਂਗਾ। ਲੇਕਿਨ ਸਭ ਤੋਂ ਪਹਿਲਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਜਦੋਂ ਇਹ ਜਥੇਬੰਦੀ ਦਾ ਆਰੰਭ ਕੀਤਾ, ਜਿਹਨੂੰ ਅਸੀਂ ਕਹਿੰਦੇ ਹਾਂ ਦਮਦਮੀ ਟਕਸਾਲ, ਇਹਦੇ ਮਹਾਨ ਇਤਿਹਾਸ ਨੂੰ ਕਵਿਤਾ ਦੀਆਂ ਕੁਝ ਸਤਰਾਂ ਵਿੱਚ ਮੇਰੇ ਸਾਥੀ ਆਪ ਦੇ ਸਾਹਮਣੇ ਇਉਂ ਕਹਿਣ ਲੱਗਾ।
ਓ ਦਮਦਮੀ ਟਕਸਾਲ ਦੀ ਸੇਵਾ ਬਹੁਤ ਮਹਾਨ, ਹੋ ਦਮਦਮੀ ਟਕਸਾਲ ਦੀ ਸੇਵਾ ਬਹੁਤ ਮਹਾਨ।
ਸ਼੍ਰੀ ਗੁਰੂ ਗੋਬਿੰਦ ਸਿੰਘ ਨੇ ਸ਼ੁਰੂ ਕੀਤੀ ਟਕਸਾਲ। ਸ਼੍ਰੀ ਗੁਰੂ ਗੋਬਿੰਦ ਸਿੰਘ ਨੇ ਸ਼ੁਰੂ ਕੀਤੀ ਟਕਸਾਲ।
ਹੋ ਕਰਨ ਨਾਵਾਂ ਜਥੇਬੰਦੀ ਦਾ ਸਾਰੇ ਕਹਿਣ ਕਮਾਲ।
ਹੋ ਗੁਰੂ ਬਣਾਈ ਜਥੇਬੰਦੀ ਦੀ ਅੱਜ ਤੱਕ ਉੱਚੀ ਸ਼ਾਨ। ਹੋ ਗੁਰੂ ਬਣਾਈ ਜਥੇਬੰਦੀ ਦੀ ਅੱਜ ਤੱਕ ਉੱਚੀ ਸ਼ਾਨ। ਹੋ ਦਮਦਮੀ ਟਕਸਾਲ ਦੀ ਸੇਵਾ ਬਹੁਤ ਮਹਾਨ। ਹੋ ਦਮਦਮੀ ਟਕਸਾਲ ਦੀ ਸੇਵਾ ਬਹੁਤ ਮਹਾਨ।
ਹੋ ਤਲਵੰਡੀ ਸਾਬੋ ਦਾ ਸਤਿਗੁਰ ਸੀ ਟਕਸਾਲ ਚਲਾਈ। ਤਲਵੰਡੀ ਸਾਬੋ ਤੋਂ ਸਤਿਗੁਰ ਇਹ ਟਕਸਾਲ ਚਲਾਈ। ਸ਼ਬਦ ਅਰਥ ਤੇ ਭਾਵ ਅਰਥ ਦੀ ਰਮਜੀ ਗੱਲ ਸਮਝਾਈ।
ਹੋ ਗੁਰੂ ਸ਼ਬਦ ਦੀ ਸੰਥਿਆ ਦਿੱਤੀ ਤੇ ਅੱਖਰਾਂ ਦਾ ਗਿਆਨ। ਹੋ ਗੁਰੂ ਸ਼ਬਦ ਦੀ ਸੰਥਿਆ ਦਿੱਤੀ ਤੇ ਅੱਖਰਾਂ ਦਾ ਗਿਆਨ। ਹੋ ਦਮਦਮੀ ਟਕਸਾਲ ਦੀ ਸੇਵਾ ਬਹੁਤ ਮਹਾਨ। ਹੋ ਦਮਦਮੀ ਟਕਸਾਲ ਦੀ ਸੇਵਾ ਬਹੁਤ ਮਹਾਨ।
ਬਈ ਇਸ ਜਥੇਬੰਦੀ ਨੂੰ ਸਿੱਖੀ ਜਾਨੋਂ ਵੱਧ ਪਿਆਰੀ। ਹੋ ਹੋਏ ਜਥੇਬੰਦੀ ਨੂੰ ਸਿੱਖੀ ਜਾਨੋਂ ਵੱਧ ਪਿਆਰੀ। ਹੋ ਸਿੱਖ ਕੌਮ ਵਿੱਚ ਟਕਸਾਲ ਦੀ ਅੱਜ ਵੀ ਹੈ ਸਰਦਾਰੀ।
ਹੋ ਧਰਮ ਦੀ ਖਾਤਰ ਇਸ ਦਾ ਯਾਦ ਹੋ, ਧਰਮ ਦੀ ਖਾਤਰ ਇਸ ਦੇ ਯੋਧੇ ਵਾਰ ਦਿੰਦੇ ਨੇ ਜਾਨ। ਹੋ ਦਮਦਮੀ ਟਕਸਾਲ ਦੀ ਸੇਵਾ ਬਹੁਤ ਮਹਾਨ, ਉਹ ਦਮਦਮੀ ਟਕਸਾਲ ਦੀ ਸੇਵਾ ਬਹੁਤ ਮਹਾਨ।
ਹੋ ਦਮਦਮੀ ਟਕਸਾਲ ਦਾ ਹੈ ਵੱਡਮੁੱਲਾ ਇਤਿਹਾਸ। ਦਮਦਮੀ ਟਕਸਾਲ ਦਾ ਵੱਡਮੁੱਲਾ ਇਤਿਹਾਸ। ਹੋ ਗੁਰੂ ਪੰਥ ਵੀ ਇਸ ਦਾ ਤਾਂ ਹੀ ਰੁਤਬਾ ਖਾਸ।
ਹੋ ਇਸ ਸੱਚ ਨੂੰ ਸ਼ਾਇਰ ਭਮੱਦੀ, ਹੋ ਇਸ ਸੱਚ ਨੂੰ ਸ਼ਾਇਰ ਭਮੱਦੀ, ਇਸ ਸੱਚ ਨੂੰ ਸ਼ਾਇਰ ਭਮੱਦੀ, ਹੋ ਇਹ ਸੱਚ ਨੂੰ ਸ਼ਾਇਰ ਭਮੱਦੀ ਤਾਂ ਹੀ ਕਰੇ ਬਿਆਨ।
ਹੋ ਦਮਦਮੀ ਟਕਸਾਲ ਦੀ ਸੇਵਾ ਬਹੁਤ ਮਹਾਨ, ਹੋ ਦਮਦਮੀ ਟਕਸਾਲ ਦੀ ਸੇਵਾ ਬਹੁਤ ਮਹਾਨ, ਸੇਵਾ ਬਹੁਤ ਮਹਾਨ, ਸੇਵਾ ਬਹੁਤ ਮਹਾਨ।